ਸਰ, ਨਾਲ ਦੀ ਨਾਲ ਹੁਣ ਜੇ ਆਪਾਂ australia ਦੀ ਗੱਲ ਕਰੀਏ, ਪਹਿਲਾਂ ਤਾਂ ਦੇਖੋ ਪੇਰੈਂਟਸ ਦਾ ਬਰਡਨ ਥੋੜਾ ਜਿਹਾ ਵਧਿਆ, ਜੇਬ ਤੇ ਉਹਨਾਂ ਦਾ ਖਰਚਾ ਜਿਹੜਾ ਵਧੂਗਾ, ਲੱਖ ਰੁਪਇਆ ਚਾਹੀਦਾ ਉਹਨਾਂ ਨੂੰ ਪਹਿਲਾਂ ਐਮਬੈਸੀ ਫੀਸ, ਉਸ ਤੋਂ ਇਲਾਵਾ ਹੋਰ ਕਿੰਨੇ ਖਰਚੇ ਹੋਣਗੇ, ਫੰਡ ਸ਼ੋਅ ਕਰਨੇ ਆ, ਫਿਰ ਹੋਰ ਕਿੰਨੇ ਕੰਮ ਕਰਨੇ ਆ। ਤੇ ਨਾਲ ਦੀ ਨਾਲ ਜਿਹੜਾ ਦੂਜਾ ਸਭ ਤੋਂ ਵੱਡੀ ਗੱਲ ਹੈ ਕਿ ਕਿਹੜਾ ਵੀਜ਼ਾ ਆਵੇ ਨਾ ਆਵੇ, ਇਹ ਤੁਸੀਂ ਕਹਿ ਰਹੇ ਹੋ ਵੀ ਸਕਸੈਸ ਰੇਟ ਵਧੂਗਾ, ਪਰ ਬਹੁਤ ਸਾਰੇ ਇਸ ਤਰ੍ਹਾਂ ਕਹਿ ਰਹੇ ਆ ਵੀ ਸ਼ਾਇਦ australia ਨੂੰ ਸਟੂਡੈਂਟ ਦੀ ਲੋੜ ਹੀ ਨਹੀਂ ਹੈਗੀ, ਤਾਂ ਕਰਕੇ ਉਹਨੇ ਇੰਨਾ ਰੇਟ ਕਰਤਾ ਵੀ ਅਪਲਾਈ ਹੀ ਨਾ ਕਰ ਰਹੇ ਬੱਚਾ।
ਪ੍ਰਵਿੰਦਰ ਜੀ, ਤੁਸੀਂ ਵੀ ਸਰਦਾਰ ਭਾਈ ਹੋ, ਅਸੀਂ ਵੀ ਸਰਦਾਰਾਂ ਦੇ ਮੁੰਡੇ ਆ। ਇੱਕ ਗੱਲ ਤੁਸੀਂ ਜਾਣਦੇ ਹੋ ਵੀ ਆਪਣੇ ਪੰਜਾਬ ਦੇ ਵਿੱਚ ਕਰੋੜ ਦੀ ਛਬੀਲ ਲੱਗਦੀ ਹੈ। ਜੇ ਪੰਜਾਬੀ ਲੋਕਾਂ ਲਈ, ਉਹਨਾਂ ਲੋਕਾਂ ਲਈ ਜਿਨ੍ਹਾਂ ਨੂੰ ਜਾਣਦੇ ਨਹੀਂ, ਉਹਨਾਂ ਲਈ ਧੱਕੇ ਨਾਲ ਛਬੀਲ ਲਾ ਕੇ ਪਿਲਾਉਂਦੇ ਨੇ, ਤਾਂ ਇੱਕ ਪੰਜਾਬੀ ਪਰਿਵਾਰ ਜਾਂ ਸਾਡਾ ਇੰਡੀਅਨ ਪਰਿਵਾਰ ਆਪਣੇ ਬੱਚੇ ਤੇ ਪੈਸੇ ਨਹੀਂ ਲਾਊਗਾ? ਉੱਥੇ ਦਾ ਬੰਦਾ ਪਹਿਲਾਂ ਲਾਉਂਦਾ ਨਾ। ਆਸਟ੍ਰੇਲੀਅਨ ਗੌਰਮੈਂਟ ਦੀ ਪਾਲਿਸੀ ਆਪਣੇ ਪਤਾ ਗੱਲ ਕੀ ਹੈ, ਇੰਡੀਆ ਦੀ ਪਾਲਿਸੀ ਔਰ ਬਾਹਰਲੀ ਪਾਲਿਸੀ ਜ਼ਮੀਨ ਅਸਮਾਨ ਦਾ ਫਰਕ ਹੈ। ਤੁਸੀਂ ਐਮਬੈਸੀ ਫੀਸ ਵਧਾਤੀ, ਉੱਥੇ ਦੀ ਗੌਰਮੈਂਟ ਨੂੰ ਪੈਸਾ ਜਾਣਾ ਹੈ, ਉਹ ਪ੍ਰੋਪਰ ਵੇ ਨਾਲ ਲੱਗਣਾ ਹੈ, ਠੀਕ ਹੈ ਜੀ। ਉੱਥੇ ਤੁਸੀਂ ਤੁਹਾਡਾ ਬੱਚਾ ਜਾਂਦਾ, ਉਹਨੂੰ ਪ੍ਰੋਪਰ ਵੇ ਨਾਲ ਕੰਮ ਮਿਲਣਾ ਹੈ। ਜਦੋਂ ਇੱਕ ਸਟੂਡੈਂਟ ਵੀਜ਼ਾ ਲੈ ਲੈਂਦਾ, ਉਹਦਾ ਵੀਜ਼ਾ ਲੈਣ ਨਾਲ ਨਹੀਂ ਖਤਮ ਹੁੰਦਾ ਕੰਮ। ਉਹਨੇ ਵੀਜ਼ਾ ਜਾ ਕੇ ਘਰ ਰੈਂਟ ਤੇ ਲਿੱਤਾ, ਕਮਾਈ ਕੀਤੀ, ਗੱਡੀ ਲੱਤੀ, ਲੋਨ ਲਿੱਤਾ, ਘਰ ਲਿੱਤਾ, ਪੀਆਰ ਲੱਤੀ, ਵਿਆਹ ਕਰਵਾਇਆ, ਬੱਚੇ ਹੋ ਗਏ, ਉਹ ਵੀ ਪੜ੍ਹ ਰਹੇ ਨੇ। ਇੱਕ ਸਟੂਡੈਂਟ ਕੋਈ ਇਹ ਨਹੀਂ ਹੈਗਾ ਵੀ ਦਸ ਲੱਖ ਖਰਚ ਕੇ australia ਚਲੇ ਗਿਆ ਤਾਂ ਉਹਨੇ ਬਸ ਟੈਕਸ ਦੇਤਾ, ਦਸ ਲੱਖ ਦਾ ਕੰਮ ਖਤਮ ਹੋ ਗਿਆ। ਘੱਟੋ ਘੱਟ ਤਿੰਨ ਚਾਰ ਕਰੋੜ ਦੇ ਵਿੱਚ ਉਹਨੂੰ ਪੀਆਰ ਪੈਂਦੀ ਹੈ। ਇਸ ਕਰਕੇ ਮੇਰੇ ਪੰਜਾਬੀ ਜਿਹੜੇ ਭਰਾ ਨੇ, ਸਟੂਡੈਂਟ australia ਜਾਣਾ ਚਾਹੁੰਦੇ ਆ, ਤੁਸੀਂ ਰੈਡੀ ਹੋ ਜਾਓ। ਗੁਰਮੁਖ ਸਿੰਘ ਵਾਲੀਏ ਨੇ ਦੋ ਹਜ਼ਾਰ ਬਾਰਾਂ ਦੇ ਵਿੱਚ ਵੀ ਇਹੀ ਗੱਲ ਕਹੀ ਸੀ ਵੀ ਸਾਢੇ ਪੰਜ ਬੈਂਡ ਦੇ ਨਾਲ ਵੀਜ਼ੇ ਲੱਗਣੇ ਸ਼ੁਰੂ ਹੋ ਰਹੇ ਨੇ ਜੀ। ਮੈਨੂੰ ਇਮੀਗ੍ਰੇਸ਼ਨ ਵਾਲੇ ਕਹਿੰਦੇ ਸੀ, ਲਓ ਵਾਲੀਆ ਜੀ, ਤੁਸੀਂ ਤਾਂ ਐਡ ਹੀ ਝੂਠੀ ਦੇਈ ਜਾਂਦੇ ਹੋ। ਜਦੋਂ ਸਾਢੇ ਪੰਜ ਬੈਂਡ ਤੇ ਦੋ ਹਜ਼ਾਰ ਬਾਰਾਂ ਚ ਵੀਜ਼ੇ ਲੈਣੇ ਸ਼ੁਰੂ ਕੀਤੇ ਤਾਂ ਸਾਰੇ ਹੈਰਾਨ ਰਹਿ ਗਏ ਸੀ। ਹੁਣ ਐਮਬੈਸੀ ਫੀਸ ਵਧੀ ਹੈ, ਇਸ ਦਾ ਮਤਲਬ ਵੀਜ਼ੇ ਓਪਨ ਹੋ ਗਏ, ਈਜ਼ੀਲੀ ਵੀਜ਼ੇ ਮਿਲਣਗੇ। ਤੁਸੀਂ australia ਜਾਣਾ, ਅਪਲਾਈ ਕਰ ਲਓ। ਸਾਡੀ ਕੰਪਨੀ ਖੰਨੇ, ਮੋਹਾਲੀ, ਰਾਏਕੋਟ, ਜਲੰਧਰ, ਬਹੁਤ ਜਲਦੀ ਲੁਧਿਆਣੇ ਆਫਿਸ ਆ ਰਿਹਾ ਹੈ। ਤੁਸੀਂ ਮੈਨੂੰ ਮਿਲਣਾ ਹੈ, ਇਸ ਨੰਬਰ ਤੇ ਫੋਨ ਟਾਈਮ ਫਿਕਸ ਕਰ ਲਓ, ਮੈਨੂੰ ਪਰਸਨਲੀ ਤੁਸੀਂ ਮਿਲ ਸਕਦੇ ਹੋ। ਮੈਂ ਉਹ ਇਨਸਾਨ ਹੈ ਜਿਹੜਾ ਆਪ ਖੁਸ਼ ਸਟੂਡੈਂਟਸ ਨੂੰ ਮਿਲ ਕੇ ਵੀ, ਚਾਹੇ ਮੈਨੂੰ ਵੀਹ ਬੰਦੇ ਮਿਲਣ, ਚਾਹੇ ਪੰਜਾਹ ਮਿਲਣ, ਚਾਹੇ ਪੰਜ ਸੌ ਮਿਲਣ। ਮੈਂ ਚਾਹੁੰਦਾ ਹੁੰਦਾ ਵੀ ਜਿਹੜਾ ਮੇਰੀ ਕੰਪਨੀ 'ਚ ਕਿਸੇ ਵੀ ਆਫਿਸ 'ਚ ਅਪਲਾਈ ਕਰਦਾ, ਮੈਨੂੰ ਪਰਸਨਲੀ ਉਹ ਜਾਣਦਾ ਹੋਵੇ।
ਇਸ ਕਰਕੇ ਮੈਨੂੰ ਪਰਸਨਲੀ ਖੁਸ਼ੀ ਹੁੰਦੀ ਹੈ। ਤੁਸੀਂ australia ਦਾ ਵੀਜ਼ਾ ਸਾਡੇ ਥਰੂ ਅਪਲਾਈ ਕਰੋਗੇ, ਮੇਰੇ ਸਟਾਫ ਨੂੰ ਕਿਸੇ ਨੂੰ ਕਹਿ ਸਕਦੇ ਹੋ ਵੀ ਵਾਲੀਆ ਨੂੰ ਮਿਲਾ ਦਿਓ, ਉਹ ਇੱਕ ਮਿੰਟ ਦੇ ਵਿੱਚ ਤੁਹਾਨੂੰ ਮਿਲਾ ਦੇਣਗੇ। ਸੋ ਇਸ ਕਰਕੇ australia ਜਾਣਾ ਤੁਹਾਡੇ ਕੋਲ ਮੌਕਾ ਹੈ, ਤੁਹਾਡਾ ਗੈਪ ਪੈ ਚੁੱਕਿਆ, ਓਵਰਆਲ ਛੇ ਬੈਂਡ ਨੇ, ਅੜਤਾਲੀ ਪਰਸੈਂਟ ਨੰਬਰ ਘੱਟੋ ਘੱਟ ਹੋਣ ਤੁਹਾਡੇ। ਅਸੀਂ ਹੁਣ ਬਵੰਜਾ ਪਰਸੈਂਟ ਦੇ ਨੰਬਰ ਨਾਲ ਵੀਜ਼ੇ ਲੱਤੇ ਨੇ, ਚੌਦਾਂ ਦੋ ਹਜ਼ਾਰ ਚੌਦਾਂ ਪਾਸ ਆਊਟ ਦੇ ਵੀਜ਼ੇ ਲੱਤੇ ਨੇ। ਸੋ ਇਸ ਕਰਕੇ ਤੁਸੀਂ australia ਜਾਣਾ, ਤੁਹਾਡੇ ਲਈ ਰਸਤਾ ਖੁੱਲ ਚੁੱਕਿਆ, ਵੀਜ਼ਾ ਅਪਲਾਈ ਕਰੋ। ਤੁਸੀਂ ਮੈਨੂੰ ਕਈ ਆ ਕੇ ਪੁੱਛਦੇ ਆ ਵੀ ਜੇ ਤੁਸੀਂ ਉਹਦਾ ਗੈਪ ਦੇ ਨਾਲ ਵੀਜ਼ਾ ਲਿੱਤਾ ਹੈ, ਜਿਸ ਦਿਨ ਸਾਡਾ ਵੀਜ਼ਾ ਲਾਓਗੇ ਅਸੀਂ ਉਦੋਂ ਮੰਨਾਂਗੇ। ਜਦੋਂ ਉਹਨਾਂ ਦਾ ਵੀਜ਼ਾ ਲੱਗ ਜਾਂਦਾ ਫਿਰ ਉਹ ਕਹਿੰਦੇ ਆ ਵਾਹ ਵਾਹ ਵੀ ਵਾਕਈ ਤੁਹਾਡੇ ਗੈਪ ਨਾਲ ਵੀਜ਼ੇ ਲੱਗਦੇ ਨੇ। ਸੋ Jap Study ਉਹ ਕੰਪਨੀ ਹੈ ਜਿਹਨੇ ਅੱਜ ਤੱਕ australia ਦੇ ਵਿੱਚ ਹਜ਼ਾਰਾਂ ਸਟੂਡੈਂਟ ਭੇਜੇ ਨੇ। ਜਦੋਂ ਵੀ ਇੱਕ ਯੂਨੀਵਰਸਿਟੀ 'ਚ ਮੈਂ ਬੱਚੇ ਭੇਜੇ ਸੀ, ਦੋ ਤਿੰਨ ਸੌ ਬੱਚਾ, ਉੱਥੇ ਪੁੱਛਿਆ ਤੈਨੂੰ ਕਿਹਨੇ ਭੇਜਿਆ? ਕਹਿੰਦੇ ਜੀ Jap Study ਨੇ, ਵਾਲੀਏ ਨੇ। ਤੈਨੂੰ ਕਿਹਨੇ ਭੇਜਿਆ? ਵਾਲੀਏ ਨੇ। ਤੈਨੂੰ ਕਿਹਨੇ ਭੇਜਿਆ? ਵਾਲੀਏ ਨੇ। ਕਹਿੰਦੇ ਸਾਨੂੰ ਯੂਨੀਵਰਸਿਟੀ ਵਾਲੇ ਟੀਚਰ ਵੀ ਸਾਡੇ ਸਟੂਡੈਂਟ ਨੂੰ ਕਹਿੰਦੇ ਸੀ ਵੀ ਵਾਲੀਆ ਵਧੀਆ ਕੰਮ ਕਰਦਾ Jap Study ਵਾਲੇ, ਤੁਸੀਂ ਉਹਨਾਂ ਦੇ ਥਰੂ ਹੀ ਅਪਲਾਈ ਕਰਿਆ ਕਰੋ। ਸੋ ਇਸ ਕਰਕੇ ਲੋਕ ਸਾਡੇ ਬਾਰੇ ਜਾਣਦੇ ਨੇ, ਲੋਕਾਂ ਦਾ ਪਿਆਰ ਹੈ। ਤੁਸੀਂ ਸਾਡੇ ਕੋਲੇ ਆਓ, ਮਿਲੋ, ਮਿਲ ਕੇ ਡਿਸਕਸ ਕਰੋ, ਸਾਨੂੰ ਪੁੱਛੋ ਸਾਰਾ ਕੁਝ, ਠੀਕ ਹੈ ਜੀ। ਚੰਗਾ ਮਾੜਾ ਸਭ ਦਾ ਹੁੰਦਾ ਨਾਮ, ਪਰ ਤੁਸੀਂ ਜਦੋਂ ਸਾਡੇ ਆਫਿਸ ਆਓਗੇ, ਸਾਨੂੰ ਮਿਲੋਗੇ, ਤੁਹਾਨੂੰ ਸਾਨੂੰ ਮਿਲ ਕੇ ਪਤਾ ਲੱਗ ਜੂਗਾ ਵੀ ਅਸੀਂ ਕਿੱਦਾਂ ਦੇ ਇਨਸਾਨ ਹੈ, ਕੀ ਅਸੀਂ ਵੀਜ਼ਾ ਲੈਣ ਦੇ ਵਿੱਚ ਕਾਮਯਾਬ ਹੁੰਨੇ ਕਿ ਨਹੀਂ ਹੁੰਦੇ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਐਜ਼ ਏ ਪੰਜਾਬੀ ਬੇਨਤੀ ਕਰਦਾ ਵੀ ਜੇ ਤੁਸੀਂ australia ਜਾਣਾ, ਅਪਲਾਈ ਕਰ ਲਓ, ਤੁਹਾਡਾ ਵੀਜ਼ਾ ਲੱਗ ਜਾਏਗਾ। ਕਿਉਂਕਿ australia ਦੀਆਂ ਮੈਂ ਜੜ੍ਹਾਂ ਦੇ ਵਿੱਚ ਵੜਿਆ ਹੋਇਆ, ਮੈਨੂੰ ਪਤਾ ਹੈ ਉੱਥੇ ਵੀਜ਼ਾ ਕਿਵੇਂ ਲੱਗਦਾ, ਕਿਵੇਂ ਉਹਨਾਂ ਨੇ ਖੋਲ੍ਹਣੇ, ਕਿਵੇਂ ਅਪਲਾਈ ਹੋਣਾ। australia ਦਾ ਵੀਜ਼ਾ ਅਪਲਾਈ ਕਰਨਾ ਕਿਸੇ ਆਮ ਕੰਸਲਟੈਂਟ ਦੇ ਵੱਸ ਦਾ ਰੋਗ ਨਹੀਂ ਹੈਗਾ, ਕਿਉਂਕਿ ਬਹੁਤ ਜ਼ਿਆਦਾ ਪ੍ਰੈਸ਼ਰ ਹੁੰਦਾ ਮੈਂਟਲੀ ਜਦੋਂ ਅਸੀਂ australia ਦਾ ਵੀਜ਼ਾ ਅਪਲਾਈ ਕਰਦੇ ਹਾਂ। australia ਗਵਰਨਮੈਂਟ ਦੀ ਇੱਕ ਗੱਲ ਹੈ, ਕਾਗਜ਼ ਦੀ ਵੈਰੀਫਿਕੇਸ਼ਨ ਬਹੁਤ ਕਰਦੀ ਹੈ। ਕੋਈ ਵੀ ਤੁਸੀਂ ਜਾਲੀ ਕਾਗਜ਼ ਨਾ ਲਾਇਓ, ਨਹੀਂ ਤੁਹਾਡਾ ਬੈਨ ਲੱਗ ਜਾਣਾ। ਮੈਂ ਤੁਹਾਨੂੰ ਸੱਚ ਦੱਸ ਰਿਹਾ, ਨਾ ਅਸੀਂ ਲਾਉਨੇ ਆ ਨਾ ਤੁਸੀਂ ਲਾਇਓ, ਨਾ ਮੈਂ ਕਦੇ ਕੋਈ ਕਿਸੇ ਦਾ ਕਾਗਜ਼ ਐਡਿਟ ਕੀਤਾ ਜ਼ਿੰਦਗੀ 'ਚ, ਨਾ ਕਦੇ ਕਰਨਾ। ਵੀਜ਼ਾ ਲੱਗੇ ਨਾ ਗੱਲ ਅਲੱਗ ਹੈ, ਪਰ ਸਾਡੀ ਕੰਪਨੀ ਸਹੀ ਤਰੀਕੇ ਨਾਲ ਕੰਮ ਕਰਦੀ ਹੈ, ਉਹ ਜਦ ਤੱਕ ਸਾਹਾਂ 'ਚ ਸਾਹ ਨੇ ਕਰਦੇ ਰਵਾਂਗੇ।